ਕਿ ਵੀਹ ਮਹੀਨੇ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਤੁਸੀਂ ਇੱਕ ਮਹਿਕਮੇ ਦੇ ਵਜ਼ੀਰ ਸੀ ਤੇ ਉਹਦੀ ਕਿਹੜੀ ਮੀਟਿੰਗ ਹੋਈ, ਕਿਹੜੇ ਅਫਸਰ ਸੱਦੇ, ਕੀ ਐਡਮਿਨਿਸਟ੍ਰੇਟਿਵ ਰਿਫਾਰਮਸ ਲੈ ਕੇ ਆਏ ਹੋ ਤੁਸੀਂ ਜਿਹਦੇ ਨਾਲ ਲੋਕਾਂ ਦਾ ਭਲਾ, ਪਿੰਡਾਂ 'ਚ ਬੈਠੇ ਲੋਕਾਂ ਦਾ ਜਾਂ ਸ਼ਹਿਰਾਂ 'ਚ ਬੈਠੇ ਲੋਕਾਂ ਦਾ ਭਲਾ ਹੋ ਸਕਿਆ ਹੋਵੇ।
ਉਹ ਆਪਣੇ ਦਫ਼ਤਰ ਦੇ ਆਪਣੇ ਮਗਰ ਉਹ ਮਹਿਕਮਾ ਲਾ ਕੇ ਫਿਰੀ ਗਏ, ਪੂੰਛ ਲਾ ਕੇ ਫਿਰੀ ਗਏ ਜਿਹੜੀ ਹੈ ਹੀ ਨਹੀਂ। ਕੀ ਹੁਣ ਬੜਾ ਤੁਸੀਂ ਮੰਤਰੀ ਸਾਹਿਬ ਐਨ ਆਰ ਆਈ ਸਾਹਿਬ ਦੀਆਂ ਗੱਲਾਂ ਕਰਦੇ ਸੀ, ਜਾ ਕੇ ਮਿਲ ਰਹੇ ਸੀ, ਅੱਜ ਤੁਹਾਡਾ ਉਹ ਤਮਾਸ਼ਾ ਬਣਿਆ। ਉਹਨਾਂ ਦਾ ਤਾਂ ਕੀ ਬਣਿਆ, ਖੈਰ ਮੁੱਖ ਮੰਤਰੀ ਦਾ ਬਣਿਆ।
जो kuldeep singh dhaliwal है, उनके पास जो महकमा है दो साल से एग्जिस्ट ही नहीं कर रहा। मेरा ख्याल है कि भगवंत मान शायद अपने कुलीग की इससे ज़्यादा बेइज्जती भी और नहीं कर सकते।
ਪੰਜਾਬ ਸਰਕਾਰ ਅੱਜਕੱਲ੍ਹ ਹਾਸੋਹੀਣੇ ਕੰਮ ਕਰ ਰਹੀ ਹੈ। ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੂੰ ਉਹ ਮਹਿਕਮਾ ਸੌਂਪਿਆ ਹੋਇਆ ਸੀ ਜੋ ਅਸਲ ਵਿੱਚ ਹੈ ਹੀ ਨਹੀਂ। ਕਰੀਬ ਵੀਹ ਮਹੀਨੇ ਮਗਰੋਂ ਪੰਜਾਬ ਸਰਕਾਰ ਨੂੰ ਪਤਾ ਲੱਗਿਆ ਹੈ ਕਿ ਪ੍ਰਸ਼ਾਸਨਿਕ ਸੁਧਾਰ ਵਿਭਾਗ ਦਾ ਤਾਂ ਵਜੂਦ ਹੀ ਨਹੀਂ ਹੈ, ਜਿਸ ਨੂੰ ਕੈਬਨਿਟ ਮੰਤਰੀ ਧਾਲੀਵਾਲ ਹਵਾਲੇ ਕੀਤਾ ਹੋਇਆ ਸੀ। ਮੰਤਰੀ ਧਾਲੀਵਾਲ ਕੋਲ ਪਹਿਲਾਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਸੀ, ਜੋ ਕਿ ਸਰਕਾਰ ਨੇ ਵਾਪਸ ਲੈ ਲਿਆ ਸੀ। ਪੰਜਾਬ ਸਰਕਾਰ ਨੇ ਫੇਰਬਦਲ ਕਰਕੇ ਕੁਲਦੀਪ ਧਾਲੀਵਾਲ ਨੂੰ ਪ੍ਰਵਾਸੀ ਭਾਰਤੀ ਮਾਮਲੇ ਵਿਭਾਗ ਦੇ ਨਾਲ ਪ੍ਰਸ਼ਾਸਨਿਕ ਸੁਧਾਰ ਵਿਭਾਗ ਵੀ ਦਿੱਤਾ ਸੀ। ਪਤਾ ਲੱਗਿਆ ਹੈ ਕਿ ਕੁਲਦੀਪ ਧਾਲੀਵਾਲ ਕਰੀਬ ਵੀਹ ਮਹੀਨੇ ਤੋਂ ਪ੍ਰਸ਼ਾਸਨਿਕ ਸੁਧਾਰ ਵਿਭਾਗ ਲੱਭਦੇ ਰਹੇ ਨੇ। ਉਹਨਾਂ ਨੂੰ ਨਾ ਮਹਿਕਮਾ ਲੱਭਿਆ ਤੇ ਨਾ ਹੀ ਮਹਿਕਮੇ ਦਾ ਕੋਈ ਦਫ਼ਤਰ। ਲਾਪਤਾ ਮਹਿਕਮੇ ਕੋਲ ਨਾ ਸੇਵਾਦਾਰ ਹੈ ਤੇ ਨਾ ਹੀ ਸਕੱਤਰ, ਨਾ ਹੀ ਕਦੇ ਇਸ ਮਹਿਕਮੇ ਦੀ ਕਦੇ ਕੋਈ ਮੀਟਿੰਗ ਹੋਈ ਹੈ। ਪੰਜਾਬ ਸਰਕਾਰ ਨੇ ਹੁਣ ਆਪਣੀ ਗਲਤੀ 'ਚ ਸੁਧਾਰ ਕੀਤਾ ਹੈ ਤੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਤੋਂ ਉਹ ਮਹਿਕਮਾ ਵਾਪਸ ਲੈ ਲਿਆ ਜੋ ਅਸਲ ਵਿੱਚ ਮੌਜੂਦ ਹੀ ਨਹੀਂ ਸੀ। ਹੁਣ ਧਾਲੀਵਾਲ ਕੋਲ ਐਨ ਆਰ ਆਈ ਵਿਭਾਗ ਹੀ ਰਹੇਗਾ। ਅਜਿਹੇ ਦੇ ਵਿੱਚ ਸਿਆਸੀ ਵਿਰੋਧੀਆਂ ਨੂੰ ਸਰਕਾਰ ਦੇ ਖਿਲਾਫ ਮੁੱਦਾ ਮਿਲ ਗਿਆ ਹੈ। ਕਾਂਗਰਸ ਲੀਡਰ ਪ੍ਰਗਟ ਸਿੰਘ ਨੇ ਕਿਹਾ ਹੈ ਕਿ ਇਸ ਤੋਂ ਸ਼ਰਮਨਾਕ ਕੁਝ ਹੋਰ ਹੋ ਨਹੀਂ ਸਕਦਾ।
इस से शर्मनाक और कोई बात नहीं हो सकती कि जो kuldeep singh dhaliwal है, उनके पास जो महकमा है दो साल से एग्जिस्ट ही नहीं कर रहा। मेरा ख्याल है कि भगवंत मान शायद अपने कुलीग की इससे ज़्यादा बेइज्जती भी और नहीं कर सकते। मतलब ये मजाक है कि हाँ भाई महकमे की एग्जिस्टेंस नहीं है और वो आप उस मिनिस्टर को दे रहे हैं। ये बड़ी अनफॉर्चुनेट है और इसमें मेरे को ये भी नहीं लग रहा कि मैं इसके ऊपर टिप्पणी क्या करूं, इसके ऊपर कमेंट क्या करूं, क्योंकि इतनी नाकामी और इतनी नाकाबिलियत इस सरकार में है। तो मेरा ख्याल है कि ये क्योंकि बदलाव की सरकार थी, लेकिन अनफॉर्चुनेटली ऐसा बदलाव हमने पिछले, मेरा ख्याल है कि बहुत समय से ऐसा बदलाव नहीं देखा जो इस सरकार ने क्योंकि ऐसे मंत्री के साथ एक मजाक करके जो है लोगों को दिखाया है कि क्या काबिलियत है इनकी।
ਉੱਥੇ ਹੀ ਅਕਾਲੀ ਦਲ ਦੇ ਜਨਰਲ ਸਕੱਤਰ ਬਿਕਰਮ ਮਜੀਠੀਆ ਨੇ ਵੀ ਸਰਕਾਰ ਦੇ ਇਸ ਫੈਸਲੇ ਤੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਬੜੀ ਹਾਸੋਹੀਣੀ ਗੱਲ ਹੈ, ਇੰਨੇ ਸਮੇਂ ਦੇ ਵਿੱਚ ਪੰਜਾਬ ਦੇ ਵਿਕਾਸ ਲਈ ਨਾ ਤਾਂ ਕੋਈ ਪੈਸਾ ਲੱਗਿਆ ਤੇ ਨਾ ਹੀ ਕੋਈ ਸੁਧਾਰ ਹੋਇਆ ਹੈ। ਬਸ ਖਾਧੀ ਪੀਤੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਜਿਹੜਾ ਮਰਜ਼ੀ ਮਹਿਕਮਾ ਅਲੋਟ ਕਰ ਦਿੰਦੇ ਸੀ ਅਤੇ ਇਹ ਵੀ ਨਹੀਂ ਪਤਾ ਹੁੰਦਾ ਸੀ ਕਿ ਇਹ ਮਹਿਕਮਾ ਸਾਡੇ ਕੋਲ ਹੈ ਜਾਂ ਨਹੀਂ।
ਸਰਕਾਰ 'ਚ ਉਹ ਮਹਿਕਮਾ ਐਗਜ਼ਿਸਟ ਹੀ ਨਹੀਂ ਕਰਦਾ ਸੀ। ਅੱਜ ਜਾ ਕੇ ਗਵਰਨਰ ਸਾਹਿਬ ਤੋਂ ਸਾਈਨ ਕਰਾਏ ਔਰ ਸਾਈਨ ਕਰਾ ਕੇ ਆਰਡਰ ਦਿੱਤੇ ਗਏ ਆ ਕਿ ਇਹ ਵੀ ਇੱਕ ਐਡਮਿਨਿਸਟ੍ਰੇਟਿਵ ਰਿਫਾਰਮਸ ਵੀ ਇੱਕ ਮਹਿਕਮਾ ਹੈ। ਮੈਂ ਪੁੱਛਣਾ ਚਾਹੁੰਦਾ ਧਾਲੀਵਾਲ ਸਾਹਿਬ ਨੂੰ ਕਿ ਵੀਹ ਮਹੀਨੇ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਤੁਸੀਂ ਇੱਕ ਮਹਿਕਮੇ ਦੇ ਵਜ਼ੀਰ ਸੀ ਤੇ ਉਹਦੀ ਕਿਹੜੀ ਮੀਟਿੰਗ ਹੋਈ, ਕਿਹੜੇ ਅਫਸਰ ਸੱਦੇ, ਕੀ ਐਡਮਿਨਿਸਟ੍ਰੇਟਿਵ ਰਿਫਾਰਮਸ ਲੈ ਕੇ ਆਏ ਹੋ ਤੁਸੀਂ ਜਿਹਦੇ ਨਾਲ ਲੋਕਾਂ ਦਾ ਭਲਾ, ਪਿੰਡਾਂ 'ਚ ਬੈਠੇ ਲੋਕਾਂ ਦਾ ਜਾਂ ਸ਼ਹਿਰਾਂ 'ਚ ਬੈਠੇ ਲੋਕਾਂ ਦਾ ਭਲਾ ਹੋ ਸਕਿਆ ਹੋਵੇ? ਇਸ ਲਈ ਹਾਲਾਤ ਬਦਲਾਵ ਦੇ ਇਹ ਬਣੇ ਨੇ ਕਿ ਜਿਨ੍ਹਾਂ ਵਜ਼ੀਰਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲ ਮਹਿਕਮਾ ਕੀ ਹੈ, ਤੇ ਫਿਰ ਮਹਿਕਮਾ ਚਲਾਉਣਾ ਕਿਹੜਾ? ਔਰ ਅੱਜ ਇਹ ਸਾਰੀ ਗੱਲ ਦੀ ਪੋਲ ਗਵਰਨਰ ਸਾਹਿਬ ਦੇ ਹੁਕਮਾਂ ਰਾਹੀਂ ਅੱਜ ਇਹ ਸਾਹਮਣੇ ਆਈ ਹੈ ਲੋਕਾਂ ਦੇ ਕਿ ਵਜ਼ੀਰ ਸਾਹਿਬ ਆਪਦੇ ਆਪ ਨੂੰ ਦੋ ਤਿੰਨ ਮਹਿਕਮਿਆਂ ਦੇ ਵਜ਼ੀਰ ਸਮਝੀ ਗਏ। ਅਸਲ 'ਚ ਤਾਂ ਮਹਿਕਮਾ ਸੀ ਕੋਈ ਨਹੀਂ, ਸਰਕਾਰ 'ਚ ਹੀ ਮਹਿਕਮਾ ਨਹੀਂ ਸੀ। ਹੁਣ ਮਹਿਕਮਾ ਬਣਿਆ, ਹੁਣ ਵੇਖੋ ਕੀ ਚੰਦ ਚਾੜਦੇ ਆ। ਵੈਸੇ ਤਾਂ ਹਾਲਾਤ ਜੋ ਪੰਜਾਬ ਦੇ ਬਦਲਾਵ ਦੇ ਨਾਂ ਤੇ ਬਣੇ ਆ, ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਹੀ ਪੰਜਾਬ ਹੋ ਗਿਆ। ਸਰਕਾਰਾਂ ਵੱਲੋਂ ਤਾਂ ਕੋਈ ਗ੍ਰਾਂਟ ਨਹੀਂ ਆਈ ਪੰਜਾਬ ਸਰਕਾਰ ਵੱਲੋਂ, ਨਾ ਸੜਕਾਂ ਦਾ ਕੋਈ ਸੁਧਾਰ ਹੋ ਰਿਹਾ। ਇਸ ਲਈ ਜੋ ਇਹ ਹਾਲਾਤ ਪੰਜਾਬ ਦੇ ਬਣੇ ਆ, ਵੇਅਰ ਦਾ ਚੀਫ ਮਿਨਿਸਟਰ ਜਿਹੜਾ ਮਹਿਕਮੇ ਅਲਾਟ ਕਰ ਰਹੇ ਆ, ਉਹਨਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲ ਇਹ ਮਹਿਕਮਾ ਹੀ ਨਹੀਂ, ਤੇ ਤੁਸੀਂ ਆਪ ਲਾ ਲਓ ਹਿਸਾਬ ਕਿ ਸਰਕਾਰ ਕਿਵੇਂ ਇੱਥੇ ਪੰਜਾਬ ਦੀ ਰੱਬ ਆਸਰੀ ਚੱਲ ਰਹੀ ਆ। ਸਰਕਾਰ ਨੂੰ ਉਹਦੀ ਕੋਈ ਚੀਜ਼ ਨਹੀਂ ਔਰ ਇਸੇ ਲਈ ਲੋਕ ਅੱਜ ਤਰਾਹ ਤਰਾਹ ਕਰ ਰਹੇ।
ਸਰਕਾਰ ਦੀ ਇੰਨੀ ਖਿੱਲੀ ਉੱਡ ਰਹੀ ਹੋਵੇ ਤੇ ਰਵਨੀਤ ਬਿੱਟੂ ਕਿਵੇਂ ਚੁੱਪ ਰਹਿ ਜਾਣ? ਉਹਨਾਂ ਨੇ ਵੀ ਪੰਜਾਬ ਸਰਕਾਰ ਤੇ ਆਪਣਾ ਗੁੱਸਾ ਕੱਢਿਆ।
ਪਰ ਐਡਾ ਬੜਾ ਧੋਖਾ ਨਹੀਂ ਪਤਾ ਸੀ ਵੀ ਐਡਾ ਬੜਾ ਧੋਖਾ ਕਰਨਗੇ। ਠੀਕ ਆ, ਹਜ਼ਾਰ ਰੁਪਈਆ ਝੂਠ ਬੋਲਿਆ, ਹੋਰ ਗੱਲਾਂ ਝੂਠ ਬੋਲੀਆਂ, ਪਰ ਮੰਤਰੀਆਂ ਨੂੰ ਆਪਣਿਆਂ ਨੂੰ ਤੇ ਥੱਲੇ ਕੰਮ ਕੀ ਕਰਨਾ ਜਿਹੜਾ ਮਹਿਕਮੇ ਹੀ ਹੈ ਨਹੀਂਗੇ। ਇਹ ਜਨਾਬ ਮੁੱਖ ਮੰਤਰੀ ਸਾਹਿਬ ਭੰਡ ਸਾਹਿਬ ਬਹੁਤ ਗੱਲਾਂ ਸਲਾਹਾਂ ਦਿੰਦੇ ਹੋ, ਕਦੇ ਕਿਸੇ ਨੂੰ ਵਿਆਹਾਂ ਦੀਆਂ ਦਿੰਦੇ ਹੋ, ਕਦੇ ਕਿਸੇ ਨੂੰ ਕਰਪਸ਼ਨ ਦੀਆਂ ਦਿੰਦੇ ਹੋ, ਕਦੇ ਤੁਸੀਂ ਕਹਿੰਦੇ ਹੋ ਗੱਡੀਆਂ ਆਏ ਕਿਸੇ ਕੋਲ ਮੇਰੇ, ਹਰ ਚੀਜ਼। ਤੁਸੀਂ ਤਾਂ ਜਨਾਬ ਆਪ ਮੁੱਖ ਮੰਤਰੀ ਬਣ ਕੇ ਵਿਆਹ ਕਰਾਇਆ, ਤੁਸੀਂ ਲੋਕਾਂ ਨੂੰ ਵਿਆਹਾਂ ਦੀਆਂ ਗੱਲਾਂ ਕਰਦੇ ਹੋ। ਆਪਾਂ ਕਿਹੜੀ ਪਾਰਟੀ ਛੱਡੀ ਹੈ ਇਹ ਦੱਸੋ। ਬਾਦਲ ਸਾਹਿਬ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਉਹਨਾਂ ਦੇ ਪਾਰਟੀ ਦੇ ਇੱਕ ਬਹੁਤ ਛੋਟੇ ਜਿਹੇ ਮੈਂਬਰ ਸੀ ਕਿਸੇ ਦੇ, ਫਿਰ ਤੁਸੀਂ ਹੋਰ ਪਾਰਟੀਆਂ ਬੜੀਆਂ ਬਦਲੀਆਂ, ਫਿਰ ਇਹੀ ਬਾਦਲ ਪਰਿਵਾਰ ਦੇ ਮੂਹਰੇ ਤੁਸੀਂ ਨੱਚ ਨੱਚ ਕਮੈਂਟਰੀਆਂ ਕਰਦੇ ਸੀ। ਕਬੱਡੀ ਕੱਪ ਯਾਦ ਆ ਤੁਹਾਨੂੰ? ਤੁਸੀਂ ਭੁੱਲ ਜਾਂਦੇ ਹੋ, ਪਰ ਅੱਜ ਤਾਂ ਤੁਸੀਂ ਭੰਡ ਸਾਹਿਬ ਰਿਕਾਰਡ ਹੀ ਤੋੜਤਾ।
ਭੰਡ ਸਾਹਿਬ ਨੇ ਮਹਿਕਮੇ ਮੰਤਰੀਆਂ ਨੂੰ ਉਹ ਵੰਡ ਤੇ ਜਿਹੜੇ ਮਹਿਕਮੇ ਹੀ ਨਹੀਂ। ਉਹ ਮੰਤਰੀ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਜਿਹੜੇ ਸ਼ੇਖ ਚਿੱਲੀ ਦੇ ਜਾਂ ਜਿਹੜੇ ਐਸੇ ਰਾਜੇ ਦੇ ਮੰਤਰੀ ਹੋਣ, ਉਹ ਵੀ ਤਾਂ ਵਿਚਾਰੇ, ਉਹਨਾਂ ਦਾ ਕੀ ਕਸੂਰ ਆ? ਉਹ ਆਪਣੇ ਦਫ਼ਤਰ ਦੇ ਆਪਣੇ ਮਗਰ ਉਹ ਮਹਿਕਮਾ ਲਾ ਕੇ ਫਿਰੀ ਗਏ, ਪੂੰਛ ਲਾ ਕੇ ਫਿਰੀ ਗਏ ਜਿਹੜੀ ਹੈ ਹੀ ਨਹੀਂ।